ਲਓ ਜੀ, ਟਰਬਨ ਬੁਆਏ ਮਿਊਜ਼ਿਕ ਦੇ ਵਿਆਹ ਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਹਨ ਤੇ ਆਪਾਂ ਆਏ ਹਾਂ ਜੀ ਟਵਿੰਜੋ ਵਿਲਾ। ਇੱਥੇ ਆਪਾਂ ਕੋਟ ਪੈਂਟ ਸਟਿਚ ਕਰਵਾਉਣਾ ਸੀ ਤੇ ਤੁਸੀਂ ਬਣੇ ਰਹੋ ਸਾਡੇ ਨਾਲ ਫੁੱਲ ਵਲੌਗ ਦੇ ਵਿੱਚ ਤੇ ਤੁਹਾਨੂੰ ਆਪਾਂ ਸਾਰਾ ਵਲੌਗ ਦਿਖਾਵਾਂਗੇ ਤੇ ਦਿਖਾਉਂਦੇ ਹਾਂ ਜੀ ਆਪਾਂ ਸਾਰੀ ਸ਼ਾਪਿੰਗ। ਤੇ ਸਭ ਤੋਂ ਪਹਿਲਾਂ ਆਪਾਂ ਆਪਣਾ ਨਾਪ ਦੇ ਰਹੇ ਹਾਂ ਜੀ ਕੋਟ ਪੈਂਟ ਦਾ ਤੇ ਬਣੇ ਰਹੋ ਜੀ ਸਾਡੇ ਨਾਲ।
ਲਓ ਜੀ, ਆਪਾਂ ਆ ਗਏ ਆ ਜੀ ਡਿਵਿੰਜੋ ਤੇ ਆਪਾਂ ਲੱਗੇ ਆ ਜੀ ਵਿਆਹ ਦੀ ਸ਼ਾਪਿੰਗ ਕਰਨ ਟਰਬਨ ਬੁਆਏ ਮਿਊਜ਼ਿਕ ਦੇ, ਤੇ ਆਪਾਂ ਆਏ ਆ ਜੀ ਕੋਟ ਪੈਂਟ ਬਣਵਾਉਣ ਵਾਸਤੇ ਤੇ ਹੁਣ ਤਿਆਰੀਆਂ ਸ਼ੁਰੂ ਕਰਤੀਆਂ ਵਿਆਹ ਦੀਆਂ ਤੇ ਤੁਸੀਂ ਬਣੇ ਰਹੋ ਸਾਡੇ ਨਾਲ ਤੇ ਆਜੋ ਆਪਾਂ ਦਿੰਨੇ ਆ ਜੀ ਕੋਟ ਪੈਂਟ ਸਟਿਚ ਕਰਨਾ ਅੱਜ। ਬਣਾਈ ਚੱਲ, ਬਣਾਈ ਚੱਲ।
ਵਧੀਆ
ਮੈਂ ਕਿਹਾ ਆਪਾਂ ਵਲੋਗਿੰਗ ਵੀ ਕਰਦੇ ਨਾ ਭਾਈ ਉਹਨਾਂ ਦੇ ਨਾਲ, ਮਸ਼ਹੂਰੀ ਹੋ ਜੂਗੀ ਥੋੜੀ।
ਨਹੀਂ ਨਹੀਂ, ਉਹ ਤੇ ਕੋਈ ਗੱਲ ਨਹੀਂ।
ਤੇ ਹੁਣ ਉਧਰ ਫਿਰ ਬਿਜ਼ੀ ਹੋ ਗਏ, ਫਿਰ ਅੱਜ ਮੈਂ ਕਿਹਾ ਚਲੋ ਕਰੀਏ ਜੀ।
ਹਾਂਜੀ ਹਾਂਜੀ। ਰੈਗੂਲਰ ਲੈਪਲ ਨਹੀਂ, ਸਟਾਈਲ ਕਹਿ ਰਿਹਾ ਲੈਪਲ ਦਾ, ਲੈਪਲ ਲੈਪਲ ਕਾਲਰ ਕਾਲਰ
ਜਿਹੜਾ ਤੁਸੀਂ ਉਹ ਕਹਿੰਦੇ ਸੀ।
ਕਾਲਰ ਜਿਹੜਾ ਉਦੋਂ ਦਾ ਹਾਂ, ਇਹ ਵਾਲਾ ਬਣਾ ਦਿੰਦੇ।
ਏਦਾਂ ਦਾ ਬਣਾ ਦਾਂਗੇ। ਟੂ ਬਟਨ
ਬੰਨ ਨਾ ਬਣਾਈਏ?
ਨਹੀਂ, ਟੂ ਅੱਛਾ ਲੱਗਦਾ ਇਹਦੇ ਨਾਲ।
ਤੇ ਉਹ ਕੋਲਰ ਕਰ ਲਓ, ਰਹਿਣ ਦਿਓ ਫਿਰ।
ਬਟਨ ਫਿਰ ਵਧੀਆ ਲਾਇਓ।
ਇਹ ਚ
ਫੈਂਸੀ।
ਬਟਨ। ਵਿਆਹ ਦੀ ਸ਼ਾਪਿੰਗ ਲਈ ਕੋਟ ਪੈਂਟ ਤਾਂ ਆਪਾਂ ਦੇਤਾ ਬਣਨਾ ਤੇ ਹੁਣ ਆਪਾਂ ਜੁੱਤੀ ਲੈਣ ਲੱਗੇ ਆ ਜੀ। ਆ ਜਾਓ ਜੀ ਕੁਮਾਰ।
ਉਹਦੀ ਵੀਡੀਓ ਨੀਚੇ ਲਾਓ ਜੁੱਤੀ।
ਚੱਪਲ ਦੇਖ ਸਕਦੇ ਹੋ ਤੁਸੀਂ, ਕਾਫੀ ਬੜੀਆ ਕੁਆਲਿਟੀ।
ਟਾਇਰ ਲੂਜ਼ ਕਰੋ ਲੂਜ਼ ਹੋ
ਹਾਂ, ਸਟ੍ਰੈਪ ਹੈਗਾ।
ਤੇ ਪਾਣੀ ਚ ਇੱਕ ਦੋ ਪਾਓ, ਠੀਕ ਹੋ ਪੈਰ ਹੋ ਜਾਂਦਾ।
ਸਹੀ ਲੱਗਾ।
ਘਰ ਪਾਉਣ ਨੂੰ ਠੀਕ ਆ, ਡਿਊਟੀ ਤੇ ਪੈ ਸਕਦੀ ਹੈ।
ਹਾਂਜੀ ਹਾਂਜੀ।
ਆ ਦੇਖੋ, ਹੁਣ ਜਰਾ ਮਿਰਰ ਚ ਦੇਖ, ਉਧਰ ਨਾ ਵੱਜ ਜਾਣਾ।
ਚਲੋ ਵੀ ਆ ਜਾਓ।
ਉਹ ਕੱਪੜੇ ਯਾਰ, ਤੁਸੀਂ ਤੇ
ਪੰਜ ਅੱਜ ਟਕਾਤਾ, ਪਰ ਜੁੱਤੀ ਬਹੁਤ ਘੈਂਟ ਆ।
ਔਰ ਕੋਈ
ਜੁੱਤੀ ਤਾਂ ਇਦਾਂ ਦੀ ਆ ਵੀ ਵਿਆਹ ਵਾਲੇ ਮੁੰਡੇ ਦੇ ਵੀ ਨਹੀਂ ਪਾਈ ਹੋਊਗੀ।
ਫਿਰ ਲੱਡੂ ਵੀ ਨਾ ਬਸ।
ਆ ਜਾਓ। ਲਓ ਜੀ, ਆਪਾਂ ਆਏ ਆ ਜੀ ਬਚਪਨ ਕਲੈਕਸ਼ਨ ਤੇ ਲਵਜੋਤ ਦੀ ਡਰੈਸ ਤੇ ਜੈਜੋਤ ਦੀ ਡਰੈਸ ਲੈਣ ਵਾਸਤੇ। ਤੇ ਤੁਸੀਂ ਵੀ ਵਿਜ਼ਿਟ ਕਰੋ ਇੱਥੇ ਬਚਪਨ ਕਲੈਕਸ਼ਨ, ਬਹੁਤ ਹੀ ਵਧੀਆ ਇੱਥੇ ਬੱਚਿਆਂ ਦੀ ਕਲੈਕਸ਼ਨ ਮਿਲਦੀ ਆ ਜੀ ਕੱਪੜਿਆਂ ਦੀ, ਬਚਪਨ ਕਲੈਕਸ਼ਨ।
ਲਿਆ ਤਾਂ ਹੈਗਾ ਇਹਨਾਂ ਤੋਂ ਇਹ ਸਾਡੀ ਵੀਡੀਓ ਰਹਿ ਗਈ ਸੀ।
ਲਵਜੋਤ, ਕਿਹੜੀ ਡਰੈਸ ਲੈਣ ਆਇਆ ਤੂੰ? ਵਿਆਹ ਦੀ ਸ਼ਾਪਿੰਗ ਕਰਨ ਆਇਆ?
ਨਹੀਂ, ਇਹ ਤੁਹਾਡੇ ਲਈ ਆ ਡਰੈਸ।
ਜੈਜੋਤ ਦੀ ਵੀ ਤੇ ਵਿਆਹ ਆਪਣੀ ਹੈ ਨਾ।
ਦੀ ਆਪਣੇ ਤੇ ਕਹਿੰਦੇ ਇਦਾਂ ਲਟਕਣੀ ਹੁੰਦੀ ਆ। ਬੱਚਾ ਇਹ ਕਹਿੰਦਾ ਕਿ ਲਟਕਣੀ ਹੁਣ ਇੱਥੇ ਕੋਈ ਹੈਗੀ ਆ।
ਲਓ ਜੀ, ਆਪਾਂ ਆਏ ਜੀ ਬਚਪਨ ਕਲੈਕਸ਼ਨ ਤੇ ਲਵਜੋਤ ਦੀ ਤੇ ਜੈਜੋਤ ਦੀ ਡਰੈਸ ਲੈਣ,
ਅੱਜ ਅਸੀਂ ਤਿੰਨ ਤੋਂ ਗਏ ਸੀ।
ਬਚਪਨ ਕਲੈਕਸ਼ਨ।
ਗੱਲ ਕਰਿਓ ਕਿ ਜੇ ਤੁਸੀਂ ਚੇਂਜ ਕਰਨਾ ਤੇ ਕੋਈ ਲਟਕਣ ਵਾਲਾ ਵੀ ਹੈਗਾ।
ਲਓ ਜੀ, ਆਪਾਂ ਆ ਗਏ ਆ ਜੀ ਲਗਜ਼ਰੀ ਕਲੋਥਿੰਗ ਸਟੋਰ ਤੇ, ਤੇ ਆਪਾਂ ਲੱਗੇ ਆ ਜੀ ਹੁਣ ਇੱਥੇ ਉੱਦਾਂ ਜਿਹੜੀ ਸ਼ਗਨ ਵਾਲੇ ਦਿਨ ਡਰੈਸ ਪਾਉਣੀ ਆ ਉਹਦੀ ਸ਼ਾਪਿੰਗ ਕਰਨ, ਤੇ ਹਲਦੀ ਵਾਲੇ ਦਿਨ ਜਿਹੜੀ ਡਰੈਸ ਪਾਉਣੀ ਉਹਦੀ ਸ਼ਾਪਿੰਗ ਕਰਨ ਆਏ ਆ ਜੀ। ਤੇ ਆ ਜਾਓ ਜੀ। ਕਿੱਦਾਂ ਭਾਜੀ? ਇੱਥੇ ਬਣਾਈ ਲੱਗਦੀ ਜਿਹੜੀ ਦੁਬਾਰਾ ਪਾਈ ਹੈ ਨਾ, ਉਹ ਤੈਨੂੰ ਬੋਲਣ ਨਹੀਂ ਦਿੰਦੇ।
ਆ ਲੈ ਫੜੋ।
ਅੱਛਾ ਅੱਛਾ, ਹਨਾ। ਲਓ ਜੀ, ਆਪਾਂ ਆਏ ਆ ਜੀ ਸੂਟ ਸਟਿਚ ਕਰਨੇ ਦੇਣ ਵਾਸਤੇ ਪੂਜਾ ਦੇ, ਜਿਹੜੇ ਡਰੈਸ ਮੈਰਿਜ ਲਈ ਆਪਾਂ ਤਿਆਰ ਕਰਵਾ ਰਹੇ ਆ। ਬੰਗਾਲੀ ਦਾ
ਪਾ ਕੇ ਤੇ ਦੇਖਿਆ ਨਹੀਂ ਜਾਣਾ, ਇੱਥੇ ਘਰੇ ਜਾ ਕੇ।
ਆਪਾਂ ਲੱਗੇ ਹਾਂ ਜੀ ਪੂਜਾ ਦੀ ਡਰੈਸ ਲੈਣ ਤੇ ਫੁਲਕਾਰੀ ਲੈਣ ਜੀ।
ਜੀ ਅਸੀਂ ਜਾਗੋ ਵਾਸਤੇ ਲੱਗੇ ਆ ਜੀ ਫੁਲਕਾਰੀ ਲੈਣ, ਤੇ ਦੇਖਦੇ ਆ ਜੀ।
ਆ ਦੇਖੋ, ਆ ਵੀ ਪਤਲਾ ਹੈਗਾ ਏਦਾਂ।
ਵਧੀਆ ਜੀ ਫੁਲਕਾਰੀ। ਉਹ ਭਾਜੀ ਉਹਨਾਂ ਕੋਲ ਫੁਲਕਾਰੀਆਂ ਬਹੁਤ ਸਾਰੀਆਂ।
ਹਾਂ, ਪਰ ਆਹ ਚੱਕਰ ਪੈਂਦਾ ਨਾ।
ਲਓ ਜੀ, ਹੁਣ ਆਪਾਂ ਲੱਗੇ ਆ ਜੀ ਸੈੱਟ ਲੈਣ, ਜਿਹੜਾ ਵਿਆਹ ਵਾਲੇ ਦਿਨ ਡਰੈਸ ਨਾਲ ਪਾਉਣਾ। ਦੇਖਦੇ ਆ ਜੀ।
ਡਰੈਸਸ ਦਾ ਅਸੀਂ ਹਰੇਕ ਚੀਜ਼ ਦਾ ਸਰਪ੍ਰਾਈਜ਼ ਰੱਖਿਆ, ਉਹ ਮੈਂ ਕਿਹਾ ਉਸ ਉਸ ਦਿਨ ਹੀ ਦਿਖਾਵਾਂਗੇ ਜੀ। ਤੇ ਤੁਸੀਂ ਦੱਸਿਓ ਜੀ ਕਿੱਦਾਂ ਲੱਗਾ ਵਲੌਗ, ਕਮੈਂਟ ਕਰਿਓ ਤੇ ਮਿਲਦੇ ਹਾਂ ਜੀ ਆਪਾਂ ਨੈਕਸਟ ਵਲੌਗ ਦੇ ਵਿੱਚ। ਸਾਰਾ ਵਿਆਹ ਤੁਹਾਨੂੰ ਆਪਾਂ ਵਲੌਗ ਅਪਡੇਟ ਦਿੰਦੇ ਰਵਾਂਗੇ। ਤੁਸੀਂ Hussan P P Vlogs channel subscribe ਕਰ ਲਓ ਜੀ। ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ, ਟੇਕ ਕੇਅਰ।